ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੀਤਾ। ਸਭ ਤੋਂ ਪਹਿਲੇ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਇੰਨਾ ਜ਼ਿਆਦਾ ਪਿਆਰ ਮੇਰੇ ਚੈਨਲ ਨੂੰ ਦੇ ਰਹੇ ਹੋ ਔਰ ਇੰਨਾ ਐਪਰੀਸ਼ੀਏਟ ਕਰ ਰਹੇ ਹੋ ਔਰ ਇੰਨੇ ਵਧੀਆ ਵਧੀਆ ਕਮੈਂਟ ਕਰ ਰਹੇ ਹੋ ਮੇਰੇ ਬਾਰੇ, ਮੇਰੀ ਮੋਮ ਬਾਰੇ। Thank you very much. ਤੇ ਮੈਂ ਥੋੜੀ ਜਿਹੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਬਾਕੀ ਤੁਸੀਂ ਜਾ ਕੇ ਸਾਡੇ episode 'ਚ ਵੇਖਿਓ ਕਿ ਅੱਜ ਆਪਾਂ ਪੂਰਾ ਦਿਨ ਲਾ ਕੇ ਇੱਕੋ ਹੀ episode ਕੀਤਾ ਵਾ ਮੇਰੀ ਫੌਜਨ ਦਾ, ਤੇ ਬਹੁਤ ਜ਼ਿਆਦਾ ਭਾਈ ਦਾ ਦਿਮਾਗ ਲੱਗਾ ਵਾ ਤੇ ਘੈਂਟ episode ਬਣਿਆ। ਤੇ ਤੁਸੀਂ ਜਿੰਨੇ ਵੀ ਭੈਣ ਭਰਾ ਵਾ, ਜਾ ਕੇ episode ਜ਼ਰੂਰ ਵੇਖਿਓ ਤੇ ਦੱਸਿਓ ਵੀ ਜਿੱਦਾਂ ਦਾ ਭਾਜੀ ਨੇ episode ਬਣਾਇਆ ਵਾ, ਐਕਚੁਅਲ 'ਚ ਉਹ ਉਹ ਕਰੈਕਟਰਾਂ ਨਾਲ ਉਦਾਂ ਹੀ ਹੋਣਾ ਚਾਹੀਦਾ ਸੀ, ਕਿਉਂਕਿ ਸਾਰੀ ਫਿਲਮ 'ਚ ਤੁਹਾਨੂੰ ਪਤਾ ਹੀ ਆ ਕਿ ਜੀਤੇ ਨੇ ਬਹੁਤ ਜ਼ਿਆਦਾ ਸਕੀਮਾਂ ਲਾਈਆਂ, ਜੀਤੇ ਨੇ ਹਰ ਬੰਦੇ ਨਾਲ ਲੜਾਈ ਕੀਤੀ ਆ, ਹਰ ਬੰਦੇ ਨਾਲ, ਬੰਦੇ ਨੂੰ ਕੀ ਕਹਿੰਦੇ ਉਹਨੂੰ, ਜਿੱਦਾਂ ਕਿ ਇਹਨੂੰ ਐਵੇਂ ਨਹੀਂ ਸਮਝਦੇ, ਹਰ ਬੰਦੇ ਨੂੰ ਐਵੇਂ ਜਿਹਾ ਹੀ ਸਮਝਿਆ ਵਾ। ਤੇ ਜੀਤਾ ਆਪਣੇ ਆਪ ਨੂੰ ਬਹੁਤ ਚੰਟ ਸਮਝਦਾ ਸੀ। ਤੇ ਐਤਕੀ ਆਪਾਂ ਮਤਲਬ ਜੀਤੇ ਨਾਲ ਜੀਤੇ ਦੀ ਐਕਸਪੈਕਟੇਸ਼ਨ ਤੋਂ ਪਾਰ ਹੀ ਕੀਤਾ ਵਾ ਕਿ ਉਹਨੂੰ ਇਹ ਚੀਜ਼ ਐਕਸਪੈਕਟ ਹੀ ਨਹੀਂ ਹੈਗੀ। ਜਿਸ ਜਾਲ 'ਚ ਉਹ ਬਾਕੀਆਂ ਨੂੰ ਫਸਾਉਣਾ ਚਾਹੁੰਦਾ ਸੀ, ਉਸੇ ਜਾਲ 'ਚ ਉਹ ਆਪ ਫਸ ਗਿਆ। ਤੇ ਬਾਕੀ episode ਵੇਖ ਕੇ ਤੁਹਾਨੂੰ ਬਹੁਤ ਜ਼ਿਆਦਾ ਮਜ਼ਾ ਆਏਗਾ। ਤੇ ਬਾਕੀ ਤੁਹਾਡੀ ਵੀ ਐਕਸਪੈਕਟੇਸ਼ਨ ਹੀ ਨਾ ਜੋ ਕਿ ਇਸ ਕਰੈਕਟਰ ਨਾਲ ਇਹ ਚੀਜ਼ ਹੋਣੀ ਚਾਹੀਦੀ ਆ, ਤੁਸੀਂ ਕਹੋਗੇ ਕਿ ਹਾਂ ਮੰਨ ਗਏ ਬਈ, ਉਹੀ ਚੀਜ਼ ਤੁਸੀਂ ਕੀਤੀ ਆ। ਤੇ ਬਾਕੀ ਬਹੁਤ ਜ਼ਿਆਦਾ ਪਿਆਰ ਤੁਸੀਂ ਦੇ ਰਹੇ ਹੋ, ਇਦਾਂ ਹੀ ਆਪਣਾ ਪਿਆਰ ਬਣਾਈ ਰੱਖੋ, ਵਧੀਆ ਵਧੀਆ ਕਮੈਂਟ ਕਰੀ ਜਾਓ ਤੇ ਉਧਰ ਵੀ ਤੇ ਦਾਸ ਦੇ ਚੈਨਲ ਤੇ ਵੀ। ਤੇ ਬਸ ਇਹੀ ਆ ਛੋਟਾ ਜਿਹਾ ਵਲੋਗ ਸੀਗਾ। ਤੇ ਮੈਂ ਤਾਂ ਸੋਚਿਆ ਸੀਗਾ ਕਿ ਅੱਜ ਮੰਮੀ ਨਾਲ ਬਣਾਵਾਂਗਾ ਕੋਈ ਵੀਡੀਓ, ਕਿ ਕੋਈ ਗੱਲਬਾਤ ਕਰਾਂਗੇ ਜਾਂ ਸ਼ਾਪ ਤੇ ਜਾਵਾਂਗੇ, ਬਟ ਅੱਜ ਮਦਰ ਦੀ ਥੋੜੀ ਤਬੀਅਤ ਜੀ ਠੀਕ ਨਹੀਂ ਹੈਗੀ ਤੇ ਮਤਲਬ ਉਹ ਨਾ ਅੱਜ ਕੀ ਕਹਿੰਦੇ ਏਬਲ ਨਹੀਂ ਹੈਗੇ ਕਿ ਆਉਣ ਕੈਮਰੇ ਦੇ ਉੱਤੇ ਜਾਂ ਕੋਈ, ਹਨਾ, ਹੁੰਦਾ ਕਦੀ ਕਦੀ ਇਦਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਬੰਦੇ ਨੂੰ, ਸਰੀਰਕ ਪਰੇਸ਼ਾਨੀਆਂ, ਜਿਹੜੀਆਂ ਕਿ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਹਨਾ ਨਾ ਹੀ ਦੱਸੀਆਂ ਜਾਣ। ਕਿਉਂਕਿ ਜਿੱਦਾਂ ਕਿ ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀਗਾ ਕਿ ਮੈਂ ਤੁਹਾਨੂੰ ਦੋ ਤਿੰਨ ਸਾਲ ਐਂਟਰਟੇਨ ਹੀ ਕਰਦਾ ਆਇਆ ਵਾਂ, ਹਨਾ, ਤੇ ਮੈਂ ਇੱਧਰ ਵੀ ਕੋਸ਼ਿਸ਼ ਕਰਾਂਗਾ ਕਿ ਮੈਂ ਆਪਣੇ ਆਪ ਨੂੰ ਮਤਲਬ ਬੰਨ ਪਾਵਾਂ, ਕਿਉਂਕਿ ਮੈਂ ਕਦੀ ਕਦੀ ਬਹੁਤ ਇਮੋਸ਼ਨਲ ਹੋ ਜਾਂਦਾ ਵਾਂ ਜਦੋਂ ਮੇਰੇ ਮਦਰ ਦੀ ਗੱਲ ਆਉਂਦੀ ਆ। ਤੇ ਕਿਉਂਕਿ ਆਪਾਂ ਦੇਖਣ 'ਚ ਕਦੀ ਕਦੀ ਹਨਾ ਕੋਈ ਇਨਸਾਨ ਹੋਰ ਲੱਗਦਾ, ਪਰ ਮੈਂ ਇਮੋਸ਼ਨਲੀ ਬਹੁਤ ਰਿਚ ਹਾਂ। ਮੈਂ ਬਹੁਤ ਛੇਤੀ ਇਮੋਸ਼ਨਲ ਹੋ ਜਾਂਦਾ, ਬਟ ਮੈਂ ਉਹ ਮਤਲਬ ਇੱਦਾਂ ਨਹੀਂ ਚਾਹੁੰਦਾ ਕਿ ਮੈਂ ਐਵੇਂ ਸਿੰਪਥੀ ਜਿਹੀ ਲਈ ਜਾਵਾਂ, ਕਿਉਂਕਿ ਤੁਸੀਂ ਸਾਰੇ ਭੈਣ ਭਰਾ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਇੰਨਾ ਜ਼ਿਆਦਾ ਮੈਨੂੰ ਆਲਰੇਡੀ ਪਿਆਰ ਕਰਦੇ ਹੋ, ਤੇ ਬਸ ਤੁਹਾਡੇ ਪਿਆਰ ਕਰਕੇ ਹੀ ਹੈ ਜੋ ਵੀ ਹੈ। ਤੇ ਮਦਰ ਅੱਜ ਥੋੜ੍ਹੇ ਢਿੱਲੇ ਨੇ, ਕੁਛ ਇੱਦਾਂ ਦੀਆਂ ਪ੍ਰੋਬਲਮਸ ਆ ਕਿ ਜਿਹੜੀਆਂ ਫੋਰ ਐਵਰ ਨਾਲ ਰਹਿਣੀਆਂ ਨੇ ਜਾਂ ਚਲੋ ਐਨੀਵੇ ਮੈਂ <laughs> ਇਮੋਸ਼ਨਲ ਹੋ ਜਾਵਾਂ। ਬਾਕੀ ਤੁਸੀਂ ਆਪਣਾ ਪਿਆਰ ਬਣਾਈ ਰੱਖੋ ਤੇ ਸਾਨੂੰ ਤੁਸੀਂ ਜਿੰਨਾ ਐਪਰੀਸ਼ੀਏਟ, ਤੁਹਾਡਾ ਇੱਕ ਇੱਕ ਕਮੈਂਟ ਇੰਨਾ ਐਪਰੀਸ਼ੀਏਟ ਕਰਦਾ, ਮੇਰੇ ਮੰਮਾ ਪੜ੍ਹਦੇ ਆ ਤੇ ਮਤਲਬ ਥੋੜ੍ਹਾ ਸਪੈਸ਼ਲ ਫੀਲ ਕਰਦੇ ਆ, ਕਿਉਂਕਿ ਮਤਲਬ ਉਹਨਾਂ ਨੇ ਬੋ ਮਤਲਬ ਕਿੱਦਾਂ ਮੈਂ ਤੁਹਾਨੂੰ ਦੱਸਾਂ ਕਿ ਬਹੁਤ ਅੱਛਾ ਲੱਗਦਾ ਉਹਨਾਂ ਨੂੰ। ਤੁਸੀਂ ਆਪਣਾ ਪਿਆਰ ਬਣਾਈ ਰੱਖੋ। ਤੇ ਇੱਕ ਗੱਲ ਹੋਰ ਆ ਕਿ ਜਿੰਨੇ ਵੀ ਭੈਣ ਭਰਾ ਆਉਂਦੇ ਆ, ਵੀਡੀਓ ਵੇਖ ਕੇ ਨਾ ਸਕਿਪ ਨਾ ਕਰ ਦਿਆ ਕਰੋ, ਪੂਰੀ ਵੀਡੀਓ ਵੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਾਲੇ ਵਧੀਆ ਵਧੀਆ ਹੋਰ ਵੀਡੀਓ ਲੈ ਕੇ ਆਵਾਂਗੇ ਇੱਦਾਂ ਹੀ ਹਾਸੇ ਮਖੌਲ ਵਾਲੀਆਂ, ਤੇ ਕੋਈ ਆਪਾਂ ਉੱਦਾਂ ਦੀ ਵੀਡੀਓ ਨਹੀਂ ਪਾਉਣੀ ਕਿ ਐਵੇਂ ਉਹੀ, ਸਮਝੇ ਗੱਲ ਜੋ ਮੈਂ ਕਹਿਣਾ ਚਾਹੁੰਦਾ, ਸ਼ਾਇਦ ਤੁਸੀਂ ਸਮਝ ਗਏ ਹੋਵੋਗੇ, ਮੈਂ ਨਹੀਂ ਐਕਸਪ੍ਰੈਸ ਕਰ ਪਾ ਰਿਹਾ, ਬਟ ਬਸ ਪ੍ਰੇ ਪ੍ਰੇ ਕਰਿਆ ਕਰੋ ਸਾਰੀ ਦੁਨੀਆ ਵਾਸਤੇ, ਆਪਣੇ ਆਂਢ ਗੁਆਂਢ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ, ਦੁਨੀਆਦਾਰੀ ਵਾਸਤੇ, ਕਿਉਂਕਿ ਇੱਕ ਰੱਬ ਦਾ ਨਾਂ ਹੀ ਆ ਜਿਹੜਾ ਬੰਦੇ ਦੇ ਕੋਲ ਰਹਿਣਾ, ਬੰਦੇ ਦੇ ਨਾਲ ਨਾਲ ਰਹਿਣਾ, ਜਿਹਦੇ ਨਾਂ ਤੋਂ ਬਿਨਾਂ ਆਪਾਂ ਕੁਛ ਨਹੀਂ ਹੈਗੇ। ਬਸ ਉਹਦਾ ਨਾਂ ਲਿਆ ਕਰੋ ਤੇ ਹਰ ਆਪਣੇ ਦਿਨ ਚੜ੍ਹਦਿਆਂ ਨੂੰ ਆਪਣੇ ਭੈਣ ਭਰਾਵਾਂ ਲਈ, ਆਪਣੇ ਆਂਢ ਗੁਆਂਢ ਦੀ ਸੁੱਖ ਮੰਗਿਆ ਕਰੋ। ਸਿਆਣੇ ਕਹਿੰਦੇ ਕਿ ਜਿਹੜਾ ਆਪਣੇ ਆਲੇ ਦੁਆਲੇ ਦੀ ਸੁੱਖ ਮੰਗਦਾ ਨਾ, ਉਹਦਾ ਬੁਰਾ ਕਦੇ ਹੁੰਦਾ ਹੀ ਨਹੀਂ ਹੈ। ਤੇ ਬਾਕੀ ਮਹਾਰਾਜ ਕਿਰਪਾ ਕਰਨ ਸਾਰੇ ਭੈਣ ਭਰਾਵਾਂ ਤੇ। ਤੇ ਤੁਸੀਂ ਮੇਰਾ ਚੈਨਲ ਨੂੰ, ਜਿੰਨੀਆਂ ਵੀ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੀਆਂ ਮਾਵਾਂ, ਆਪਣੇ ਪੁੱਤ ਦੇ ਚੈਨਲ ਨੂੰ, ਆਪਣੇ ਵੀਰ ਦੇ ਚੈਨਲ ਨੂੰ, ਆਪਣੇ ਛੋਟੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਵੇਖ ਕੇ ਇੱਦਾਂ ਨਾ ਚੱਲ ਜਿਆ ਕਰੋ, ਤੇ ਸਬਸਕ੍ਰਾਈਬ ਕਰ ਲਓ। ਆਪਾਂ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਕੋਈ ਟਰੈਵਲਿੰਗ ਪਾਈਏ ਜਾਂ ਕੋਈ ਟਰੈਵਲਿੰਗ ਦੀ ਵੀ ਵਲੋਗ ਪਾਈਏ, ਜਾਂ ਉੱਥੇ ਵੀ ਭਾਜੀ ਮੈਨੂੰ ਕਈ ਵਾਰੀ ਕਹਿੰਦੇ ਆ ਕਿ ਸੰਜੂ ਵਲੋਗ ਬਣਾਇਆ ਕਰ, ਪਰ ਉੱਥੇ ਸਾਨੂੰ ਸਾਡੇ ਕੰਮ ਦਾ ਜ਼ਿਆਦਾ ਹੁੰਦਾ ਕਿ ਆਪਾਂ ਆਪਣਾ ਕੰਮ ਜ਼ਿਆਦਾ ਕਰ ਲਈਏ, ਹਨਾ, ਕਿਉਂਕਿ ਪਹਿਲਾਂ ਸਾਡਾ ਕੰਮ ਉਹ ਆ, ਇਹ ਸੈਕਿੰਡ ਹੈ, ਫਸਟ ਸਾਡੀ ਪ੍ਰਾਇਓਰਟੀ ਉਹ ਆ, ਇਹ ਸੈਕਿੰਡ ਹੈ। ਤੇ ਉੱਥੇ ਵੀ ਭਾਜੀ ਕਦੀ ਕਦੀ ਕਹਿੰਦੇ ਕਿ ਬਣਾ ਲਿਆ ਕਰ, ਪਰ ਉੱਥੇ ਟਾਈਮ ਹੀ ਨਹੀਂ ਹੁੰਦਾ। ਉੱਥੇ ਕੋਸ਼ਿਸ਼ ਕਰੀਦੀ ਆ ਕਿ ਹਾਂ, ਜਿਹੜਾ ਸਿਲੇਬਸ ਸਾਨੂੰ ਸਵੇਰੇ ਭਾਜੀ ਵੱਲੋਂ ਮਿਲਿਆ ਵਾ, ਆਪਾਂ ਪਹਿਲੇ ਉਹਨੂੰ ਕਵਰ ਅਪ ਕਰ ਲਈਏ, ਉਹ ਸਾਰਾ ਕਰ ਲਈਏ, ਤੇ ਫਿਰ ਆਪਾਂ ਕੋਈ ਆਪਣੀ ਗੱਲਬਾਤ, ਕੋਈ ਹਾਸਾ ਮਖੌਲ, ਕੋਈ ਬੈਠੀਏ। ਉੱਥੇ ਵੀ ਇਦਾਂ ਹੀ ਆ ਕਿ ਜਦੋਂ ਇੱਕ ਵਾਰ ਸਾਰੇ ਬਹਿ ਨਾ, ਇਨਕਲੂਡਿੰਗ ਭਾਜੀ, ਤੇ ਫਿਰ ਗੱਲਾਂ ਚੱਲ ਪੈਂਦੀਆਂ, ਗੱਲ ਤੇ ਗੱਲ ਚੱਲ ਪੈਂਦੀ, ਵਿੱਚ ਜੀ ਜਾ ਕੇ ਯਾਦ ਆਉਂਦਾ, ਓਏ ਹੋਏ, ਆਪਾਂ ਕੰਮ ਵੀ ਕਰਨਾ ਵਾ। ਤੇ ਇਦਾਂ ਹੀ ਆ ਸਾਰੇ, ਮਤਲਬ ਬੜੇ ਪਿਆਰ ਨਾਲ ਹਾਸੇ ਮਖੌਲ ਵਾਲੇ ਸਾਰੇ ਹੀ, ਕੋਈ ਇੱਕ ਬੰਦਾ ਨਹੀਂ, ਸਾਰੇ ਹੀ। ਤੇ ਬਾਕੀ ਤੁਸੀਂ ਵੇਖ ਕੇ episode ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ, ਤੇ ਬਹੁਤ ਜ਼ਿਆਦਾ ਪਿਆਰ ਦਿਓ ਸਾਡੇ ਐਪੀਸੋਡਾਂ ਨੂੰ, ਸਾਡਿਆਂ ਚੈਨਲਾਂ ਨੂੰ, ਭਾਈ ਦੇ ਚੈਨਲ ਨੂੰ, ਮਤਲਬ ਸ਼ੇਅਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਤੱਕ, ਆਪਣੇ ਆਲੇ ਦੁਆਲੇ ਤੱਕ। ਤੇ ਬਸ ਤੁਹਾਡਾ ਪਿਆਰ ਹੀ ਆ ਸਾਨੂੰ ਹੋਰ ਐਨਕਰੇਜ ਕਰਦਾ ਵੀ ਆਪਾਂ ਵਧੀਆ ਚੀਜ਼ ਮਤਲਬ ਦੁਨੀਆ ਸਾਹਮਣੇ ਲੈ ਕੇ ਆਈਏ, ਜੋ ਐਕਚੁਅਲ 'ਚ ਚੀਜ਼ਾਂ ਹੋ ਰਹੀਆਂ। ਤੇ ਬਾਕੀ ਉਹਦੇ ਥੱਲੇ ਸੁਝਾਅ ਜ਼ਰੂਰ ਦਿਆ ਕਰੋ ਵੀ ਸ਼ਾਇਦ ਹੋ ਸਕਦਾ ਕਿ ਤੁਹਾਡੇ ਕਿਸੇ ਆਈਡੀਆ ਤੋਂ ਹੀ ਸਾਨੂੰ ਭਾਜੀ ਨੂੰ ਸਾਨੂੰ ਜਾਂ ਭਾਜੀ ਨੂੰ ਕੋਈ ਆਈਡੀਆ ਆ ਜੇ ਕਿ ਆਪਾਂ ਉਹਨੂੰ ਵਿੱਚ ਐਡ ਕਰ ਸਕੀਏ। ਤੇ ਚੰਗਾ ਜੀ, ਇਹ ਸੀਗਾ ਮੇਰਾ ਛੋਟਾ ਜਿਹਾ ਕਲੇ ਦਾ ਵਲੌਗ, ਥੋੜਾ ਜਿਹਾ ਮੇਰਾ ਅੱਜ ਮਨ ਜਿਹਾ ਭਰਿਆ ਹੈ। ਤੇ ਬਾਕੀ ਮਿਲਦੇ ਆ, ਕੋਈ ਗੱਲ ਨਹੀਂ, ਕੱਲ ਤੁਹਾਨੂੰ ਮਿਲਦੇ ਆ। ਤੇ ਕੋਈ ਗੱਲ ਨਹੀਂ, ਤੇ ਪਲੀਜ਼ ਹੁਣ ਇਹ ਨਾ ਅਹ, ਪੁੱਛਿਓ ਕਿ ਕੀ ਹੋਇਆ, ਦੱਸੋ ਦੱਸੋ, ਕਿਉਂਕਿ ਛੱਡੋ, ਐਨੀਵੇ। ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੇਰੇ ਕਰ ਦਿਓ ਹੁਣ ਤੁਸੀਂ ਸਬਸਕ੍ਰਾਈਬਰ ਜ਼ਿਆਦਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬ ਲਓ, ਹਰ ਇੱਕ ਵੀਡੀਓ, ਹਰ ਇੱਕ ਸਮਾਚਾਰ ਲੇਟੈਸਟ ਔਰ ਗਰਮਾਇਆ ਹੋਇਆ ਔਰ ਠੰਡਾ ਸਮਾਚਾਰ ਤੁਹਾਨੂੰ ਇੱਥੇ ਹੀ ਮਿਲਣਾ। ਤੇ ਅੱਜ ਮੇਰਾ ਮਨ ਨਹੀਂ, ਪਰ ਚਲੋ ਤੁਸੀਂ ਭੈਣ ਭਰਾ, ਤੁਸੀਂ ਵੀ ਤੇ ਪਿਆਰ ਕਰਦੇ ਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।